ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਝੱਲੀਆਂ ਕਲਾਂ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਨੇ। ਵਰਲਡ ਕੈਂਸਰ ਕੇਅਰ ਵੱਲੋਂ ਜੋ ਵਰਲਡ ਦੇ ਕੈਂਸਰ ਕੇਅਰ ਮੋਬਾਈਲ ਵੈਨਾਂ ਦੇ ਜ਼ਰੀਏ ਟੈਸਟ ਕੀਤੇ ਜਾਂਦੇ ਨੇ ਕੈਂਸਰ ਦੇ। ਲਾਈਵ ਤਸਵੀਰਾਂ। ਹਰ ਸਾਲ ਪਿੰਡ ਝੱਲੀਆਂ ਕਲਾਂ ਇਹ ਕੈਂਪ ਸਕੂਲ ਦੇ ਵਿੱਚ ਲਗਾਇਆ ਜਾਂਦਾ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਪਿੰਡ ਵਾਸੀਆਂ ਦਾ ਜੋ ਕਿ ਚੈੱਕਅਪ ਕੈਂਸਰ ਦਾ ਫ੍ਰੀ ਚੈੱਕਅਪ ਕੈਂਪ ਕੀਤਾ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਬੀਬੀ, ਇੱਕ ਮਿੰਟ, ਮਾੜਾ ਜਿਹਾ ਥੱਲੇ ਨੂੰ ਆਇਓ ਇੱਕ ਵਾਰ। ਬਸ ਥੋੜ੍ਹਾ, ਅੱਛਾ, ਚੈੱਕ ਕਰਦੇ ਹਾਂ। ਅੱਖਾਂ ਦਾ ਨਾ ਕੈਂਸਰ ਦੇ ਤਾਂ ਹੈਗੇ ਆ, ਇੱਕ ਅੱਖਾਂ ਦੇ ਵਿੱਚ ਹੀ ਕੈਂਸਰ ਦੇ, ਸਾਰੇ ਕੈਂਸਰ ਦੇ ਇਹ ਵੀ ਅੰਦਰ ਹੀ ਗਏ ਆ ਨਾ?
ਕੈਂਸਰ ਆ ਬੋਡੀ ਦੇ ਜਿੰਨੇ ਵੀ।
ਬਾਡੀ ਦੇ।
ਸਾਰੇ ਦੇ ਟੈਸਟ।
ਠੀਕ ਹੈ, ਇਹ ਚਾਰ ਵੈਨਾਂ ਹਨਾ?
ਹਾਂਜੀ, ਚਾਰ ਦਿਨ।
ਹਰ ਸਾਲ। ਆ ਜਾ ਬਾਈ, ਬੁਲਾ ਲਾ ਬਾਈ ਨੂੰ।
ਅੱਛਾ ਬਲਵੰਤ, ਬੁਲਾ ਲਾ ਸਹੀ ਦਾ।
ਹਰ ਸਾਲ ਇਹ ਕੈਂਪ ਜੋ ਕਿ ਸਕੂਲ ਦੇ ਵਿੱਚ ਲਗਾਇਆ ਜਾਂਦਾ ਹੈ। ਇਹ ਬਿੱਲੂ ਦੀ ਵਾਈਫ ਦੇ ਵੱਲੋਂ ਹੁੰਦਾ ਨਾ?
ਹਾਂਜੀ, ਹਾਂਜੀ।
ਕੀ ਨਾਮ ਉਹਨਾਂ ਦਾ?
ਪਿੰਡ ਦੇ ਹਾਂਜੀ, ਹਾਂਜੀ, ਕਮਲਜੀਤ ਕੌਰ।
ਸਹਿਯੋਗ ਨਾਲ। ਪਿੰਡ ਝੱਲੀਆਂ ਕਲਾਂ ਜੋ ਕਿ ਚਮਕੌਰ ਸਾਹਿਬ ਰੋਪੜ ਮਾਰਗ ਤੇ ਆ, ਜਿਨ੍ਹਾਂ ਦੀ ਉਰੇ ਤਸਵੀਰਾਂ ਦੇਖ ਸਕਦੇ ਹੋ। ਇਹ ਕੈਂਸਰ ਵੈਨ ਪਿਛਲੇ ਸਾਲ ਵੀ ਡੇਲੀ ਨਿਊਜ਼ ਤੇ ਤੁਹਾਨੂੰ ਤਸਵੀਰਾਂ ਦਿਖਾਈਆਂ ਸਨ, ਜਿਨ੍ਹਾਂ ਵੱਲੋਂ ਇਹ ਕੈਂਪ ਦੇ ਵਿੱਚ ਆਏ ਹੋਏ ਇਲਾਕਾ ਵਾਸੀਆਂ ਦਾ ਟੈਸਟ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਘਰੋਂ ਘਰੀ ਛੱਡਣ ਦਾ ਪ੍ਰਬੰਧ ਵੀ ਪਿੰਡ ਵਾਸੀਆਂ ਵੱਲੋਂ ਗੱਡੀਆਂ ਦੇ ਜ਼ਰੀਏ ਕੀਤਾ ਹੋਇਆ ਹੈ। ਤੇ ਮਰੀਜ਼ ਜਿਹੜੇ ਵੀ ਆਉਂਦੇ ਨੇ, ਉਹਨਾਂ ਦੇ ਹੁਣ ਫ੍ਰੀ ਚੈੱਕਅਪ ਕੈਂਪ ਕੈਂਸਰ ਦਾ ਇਲਾਜ ਜੇ ਪਹਿਲਾਂ ਪਤਾ ਲੱਗ ਜਾਵੇ ਤਾਂ ਇਹ ਸੰਭਵ ਹੈ। ਇਸ ਦੇ ਮੋਟਿਵ ਦੇ ਲਈ ਜੋ ਇਹ ਹਰ ਸਾਲ ਪਿੰਡ ਵਾਸੀਆਂ ਵੱਲੋਂ ਉਪਰਾਲਾ ਕੀਤਾ ਜਾਂਦਾ। ਤਸਵੀਰਾਂ ਵੱਡੀ ਗਿਣਤੀ ਦੇ। ਆਜੋ ਬਾਈ ਜੀ, ਦੱਸੋ ਕਿਆ ਹਾਲ ਹੈ? ਇੱਥੇ ਹੀ ਆਜੋ, ਬਸ ਆ ਹੀ ਜਾਣਾ। ਹਾਂਜੀ ਜੀ, ਅੱਜ ਇਹ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਾਈ ਜੀ, ਬੀਬੀ ਜੀ, ਬੀਬੀ ਕਮਲਜੀਤ ਕੌਰ, ਹਰਬੰਸ ਸਿੰਘ ਗਿੱਲ ਕਲੱਬ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਲਾਉਂਦੇ ਹਾਂ, ਜਿਸ ਵਿੱਚ ਕੈਂਸਰ ਪ੍ਰਤੀ ਵੱਖ-ਵੱਖ ਬਿਮਾਰੀਆਂ ਤੋਂ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ। ਡਾਕਟਰਾਂ ਦੀ ਵੱਡੀ ਟੀਮ ਆਉਂਦੀ ਹੈ। ਸਵੇਰੇ ਸਵੇਰੇ ਜਿਹੜੇ ਖਾਲੀ ਪੇਟ ਟੈਸਟ ਹੁੰਦੇ ਆ, ਉਹ ਮਾਈਕਰੋ ਲੈਬ ਵੱਲੋਂ ਕੀਤੇ ਗਏ ਹੈ। ਕੋਈ 350 ਦੇ ਕਰੀਬ ਸਵੇਰੇ ਟੈਸਟ ਕੀਤਾ ਲੋਕਾਂ ਦਾ। ਹੁਣ ਵਰਲਡ ਕੇਅਰ ਕੈਂਸਰ ਦੀ ਟੀਮ ਵੱਲੋਂ ਟੈਸਟ ਕੀਤੇ ਜਾਂਦੇ ਆ, ਜਿਸ ਵਿੱਚ ਹੁਣ ਤੁਸੀਂ ਦੇਖਦੇ ਹੋ ਵੀ ਦੇਖੋ ਵੱਖ-ਵੱਖ ਇਲਾਕੇ ਚੋਂ, ਪਿੰਡਾਂ ਚੋਂ ਲੋਕਾਂ ਨੇ ਆ ਕੇ ਆਪਣੀਆਂ ਤਕਲੀਫਾਂ ਬਾਰੇ ਦੱਸ ਕੇ ਡਾਕਟਰਾਂ ਤੋਂ ਮੈਡੀਸਨ ਲਏ ਹੈ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਹੋਰ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਦੇਖੋ ਲੰਗਰ ਲਾਉਂਦੇ ਹਾਂ, ਇੱਕ ਸਰਕਾਰ ਨੂੰ ਇੱਕ ਲੰਗਰ ਇਹ ਸਿਹਤ ਦਾ ਵੀ ਜ਼ਰੂਰੀ ਲਾਉਣਾ ਚਾਹੀਦਾ ਹੈ। ਜਿਵੇਂ ਆਪਣੇ ਚਮਕੌਰ ਸਾਹਿਬ ਆ, ਅਨੰਦਪੁਰ ਸਾਹਿਬ ਹੋਲਾ ਮਹੱਲਾ, ਵਿਸਾਖੀ ਆਉਣੀ ਹੈ, ਇਹਨਾਂ 'ਤੇ ਇੱਦਾਂ ਵਰਲਡ ਕੇਅਰ ਕੈਂਸਰ ਵੱਲੋਂ ਟੀਮ ਵੱਲੋਂ ਲੰਗਰ ਇਹਨਾਂ ਦਾ ਲਵਾਉਣਾ, ਮੈਡੀਕਲ ਕੈਂਪ ਲਵਾਉਣਾ ਚਾਹੀਦਾ ਹੈ।
ਤੇ ਇਹ ਕਿੰਨੇ ਸਾਲਾਂ ਤੋਂ ਤੁਸੀਂ ਇਹ ਇੱਕ ਉਪਰਾਲਾ ਚੱਲ ਰਿਹਾ ਜੀ?
ਇਹ ਸਾਨੂੰ ਜੀ ਇਹ ਦੂਜਾ ਕੈਂਪ ਹੈ ਜੀ ਸਾਡਾ, 2 ਸਾਲ ਪਹਿਲਾਂ ਅਸੀਂ ਕਰਵਾਇਆ ਸੀ ਇਹ।
ਇਹ ਦੂਜਾ
ਹਾਂਜੀ ਹਾਂ, ਉਦੋਂ ਵੀ 500 ਦੇ ਕਰੀਬ ਸਾਡੇ ਚੈੱਕਅਪ ਹੋਇਆ। ਸਾਡੇ ਪਿੰਡ ਚੋਂ ਕਈ ਪ੍ਰਾਣੀ ਕੈਂਸਰ ਨਾਲ ਚਲੇ ਵੀ ਗਏ। ਉਹਨਾਂ ਨੂੰ ਮੁੱਖ ਰੱਖਦੇ ਹੋਏ ਬੀਬੀ ਕਮਲਜੀਤ ਕੌਰ ਨੇ ਸਾਡੇ ਪਿੰਡ 'ਚ ਆ ਕੇ ਗੱਲ ਕੀਤੀ ਅਤੇ ਉਹਨਾਂ ਦੇ ਉਪਰਾਲੇ ਸਦਕਾ ਇਹ ਕੈਂਪ ਲਗਾਇਆ, ਜਿਸ ਨਾਲ ਸਾਡੇ ਪਿਛਲੀ ਵਾਰ ਜਦ 2 ਸਾਲ ਪਹਿਲਾਂ ਅਸੀਂ ਕੈਂਪ ਲਾਇਆ ਸੀ, ਸਾਡੇ ਪਿੰਡ ਦੇ 2-4 ਪ੍ਰਾਣੀ ਉਹਨਾਂ ਨੂੰ ਜੀਵਨ ਦਾਨ ਮਿਲਿਆ।
ਵੀ ਉਹਨਾਂ ਨੂੰ ਇੱਥੇ ਚੈੱਕਅਪ ਕੈਂਪ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਲਾਜ 'ਚ ਆਪਣਾ ਬਚਾ
ਹਾਂਜੀ ਹਾਂ, ਪਹਿਲੀ ਸਟੇਜ 'ਤੇ ਸੀ। ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਜ਼ਰੀਏ ਦੁਬਾਰਾ ਫੇਰ ਲੋਕਾਂ ਨੂੰ ਇਹੀ ਕਹਿੰਦੇ, ਆਪਣੇ ਇਹ ਚੈੱਕ ਕਰਾਓ ਕਿਤੇ ਵੀ ਕੈਂਪ ਲੱਗਦਾ, ਕਿਉਂਕਿ ਮਾਲਵੇ ਦੀ ਬੈਲਟ ਤੋਂ ਬਾਅਦ ਆਪਣਾ ਰੋਪੜ ਜ਼ਿਲ੍ਹੇ 'ਚ ਹੁਣ ਇਹ ਕੰਮ, ਇਹਦਾ ਕੇਸ ਬਹੁਤ ਵੱਧ ਚੁੱਕੇ ਹੈ।
ਚੱਲ ਰਿਹਾ ਕਿ ਪਾਣੀ ਪ੍ਰਦੂਸ਼ਣ।
ਪਾਣੀ, ਹਾਂ, ਪਾਣੀ ਪ੍ਰਦੂਸ਼ਣ ਹੋਇਆ। ਸਰਕਾਰਾਂ ਨੂੰ ਵੀ ਬੇਨਤੀ ਵੀ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੈਂਸਰ ਪ੍ਰਤੀ ਕੀਤਾ ਜਾਣਾ ਚਾਹੀਦਾ। ਅਤੇ ਅਸੀਂ ਸਭ ਤੋਂ ਵੱਧ ਧੰਨਵਾਦੀ ਹਾਂ ਜੀ ਇਹ ਸਰਦਾਰ ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਨੇ ਆਪਣੀ ਇਹਨਾਂ ਦਾ ਉਪਰਾਲਾ, ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਜਿਨ੍ਹਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ ਇਹ ਆਪਣਾ ਟਰਸਟ ਤਿਆਰ ਕੀਤਾ ਹੋਇਆ।
ਇਹਨਾਂ ਦਾ ਉਪਰਾਲਾ ਹੈ।
ਲੋਕੀ ਇਹਦਾ ਲਾਹਾ ਲੈਂਦੇ ਆ ਅਤੇ ਅੱਗੇ ਵੀ ਲੋਕਾਂ ਨੂੰ ਵੀ ਬੇਨਤੀ ਭਾਈ ਇਹਦਾ ਲਾਹਾ ਲਓ, ਇਹ ਬਿਮਾਰੀ ਬਹੁਤ ਅੱਗੇ ਵੱਧ ਚੁੱਕੀ ਹੈ। ਇਹਦਾ ਜਿੰਨਾ ਜਲਦੀ ਇਹਦਾ ਪਤਾ ਲੱਗ ਸਕੇ ਇਹਦਾ ਇਲਾਜ ਹੋ ਜਾਂਦਾ। ਬਹੁਤ ਧੰਨਵਾਦ।
ਇਹ ਸਨ ਪਿੰਡ ਨਿਵਾਸੀ। ਸਰਪੰਚ, ਹਾਂ, ਬੋਲਣਾ ਕੁਛ?
ਕੋਈ ਨਹੀਂ ਬੋਲਣਾ। ਬਸ ਮੈਂ ਤਾਂ ਇੱਥੇ ਅਸੀਂ ਸਵੇਰ ਦਾ ਇੱਥੇ ਚੱਲਦਾ ਕੈਂਪ ਲੱਗਿਆ ਤੇ ਵੀਰ ਜੀ ਨੇ ਸਾਰਾ ਕੁਝ ਦੱਸਤਾ। ਦੂਜੀ ਗੱਲ ਹੈ, ਮੇਰੀ ਤਾਂ ਇੱਕੇ ਬੇਨਤੀ ਹੈ ਕਿ ਜਦੋਂ ਇਹ ਇਸ ਬਿਮਾਰੀ ਦਾ ਫਸਟ ਸਟੇਜ ਤੇ ਪਤਾ ਲੱਗ ਜਾਂਦਾ, ਇਹ ਇਲਾਜ ਨਹੀਂ, ਇਲਾਜ ਹੈਗਾ ਇਹਦਾ। ਥੋੜ੍ਹੀ ਜਿਹੀ ਅਵੇਅਰ ਦੀ ਲੋੜ ਹੈ। ਫ੍ਰੀ ਫ੍ਰੀ ਇਹ ਕੈਂਪ ਹੈ, ਚੈੱਕਅਪ ਸਭ ਕੁਝ ਫ੍ਰੀ ਹੁੰਦਾ ਵੀ ਜਾਣੀ ਇਲਾਕਾ ਨਿਵਾਸੀਆਂ ਨੂੰ ਅਸੀਂ 3-4 ਦਿਨ ਤੋਂ WhatsApp ਦੇ ਰਾਹੀਂ, ਇਸ਼ਤਿਹਾਰ ਫੋਨ ਤੇ ਰਾਹੀਂ ਪਿੰਡਾਂ ਪਿੰਡ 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 ਜਾ ਕੇ ਅਨਾਉਂਸਮੈਂਟ ਕੀਤੀ ਹੈ ਵੀ ਤੁਸੀਂ ਇੱਥੇ ਆ ਕੇ ਬਾਈ ਫ੍ਰੀ ਆਫ ਕਾਸਟ ਚੈੱਕਅਪ ਕਰਾ ਸਕਦੇ ਆ। ਬਹੁਤ ਆਏ ਆ ਤੇ ਇਸ ਤਰ੍ਹਾਂ ਹੀ ਅਸੀਂ ਆਸ ਕਰਦੇ ਹਾਂ ਕਿ ਬੀਬੀ ਸਾਡਾ ਸਾਥ ਦੇਣ, ਅਸੀਂ ਇੱਦਾਂ ਹੀ ਅੱਗੇ ਇਹ ਮੈਡੀਕਲ ਕੈਂਪ ਇੱਦਾਂ ਲੋਕਾਂ ਨੂੰ ਸਹੂਲਤਾਂ ਦਿੰਦੇ ਰਹੀਏ। ਧੰਨਵਾਦ ਜੀ।
ਕੁਲਵੰਤ ਸਿੰਘ ਮੋਗਾ ਦੇ ਧਾਰੀਵਾਲ ਵੱਲੋਂ ਵਿਸ਼ੇਸ਼ ਉਪਰਾਲਾ ਜੋ ਕੀਤਾ ਗਿਆ, ਜਿਸ ਦਾ ਅਸਰ ਚਮਕੌਰ ਸਾਹਿਬ ਦੇ ਪਿੰਡ ਝੱਲੀਆਂ ਵਿੱਚ ਦੇਖਿਆ। ਅੱਜ ਦੂਜਾ ਕੈਂਪ ਹੈ, ਜਿਸ ਵਿੱਚ ਦੇਖ ਸਕਦੇ ਹੋ ਮਹਿਲਾਵਾਂ 'ਚ ਵੀ ਉਤਸ਼ਾਹ ਹੈ, ਕਿਉਂ ਜ਼ਿਆਦਾਤਰ ਮਹਿਲਾਵਾਂ ਨੂੰ ਕੈਂਸਰ ਦੀ ਸ਼ਿਕਾਇਤ ਜ਼ਿਆਦਾ ਦੱਸੀ ਜਾਂਦੀ ਹੈ, ਕਿਉਂ ਬ੍ਰੈਸਟ ਕੈਂਸਰ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਕੈਂਸਰ ਦੀਆਂ ਜ਼ਿਆਦਾ ਮਹਿਲਾਵਾਂ ਗ੍ਰਸਤ ਹੁੰਦੀਆਂ, ਜਿਨ੍ਹਾਂ ਦੇ ਵੱਲੋਂ ਇਹਨਾਂ ਵੱਲੋਂ ਹੁਣ ਟੈਸਟ ਕਰਾ ਕੇ ਅਵੇਅਰ ਹੋ ਗਏ। ਪਹਿਲਾਂ ਇਸ ਟੈਸਟ ਦੇ ਲਈ ਲੋਕ ਆਮ ਡਰਦੇ ਹੁੰਦੇ ਸੀ, ਕਿਉਂਕਿ ਟੈਸਟ ਦੇ ਵਿੱਚ ਨਾ ਵੀ ਜੇ ਆ ਗਿਆ ਤਾਂ ਸਾਨੂੰ ਪਤਾ ਲੱਗ ਗਿਆ, ਇਹ ਡਰ ਦਾ ਮਾਹੌਲ ਵੀ ਬਣਦਾ ਸੀ। ਤੇ ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਪਿੰਡ ਵਿੱਚ ਗਰਮੀ ਦੇ ਪ੍ਰਬੰਧ ਲਈ ਪੱਖਿਆਂ ਦਾ ਪ੍ਰਬੰਧ ਕੀਤਾ ਹੋਇਆ ਹੈ। ਗਰਾਊਂਡ ਦੇ ਵਿੱਚ ਇਹ ਕੈਂਪ ਦੇ ਵਿੱਚ ਟੈਸਟ ਮਹਿਲਾਵਾਂ ਬੈਠੀਆਂ ਨੇ, ਜੋ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ ਤੇ ਟੈਸਟ ਕੀਤੇ ਜਾਂਦੇ ਤੇ ਅੰਦਰ ਵੀ ਟੈਸਟ ਕੀਤੇ ਜਾਂਦੇ। ਸਕੂਲ ਹੈ, ਸਰਕਾਰੀ ਸਕੂਲ ਹੈ। ਹਰ ਸਾਲ ਇਸ ਸਕੂਲ ਦੇ ਵਿੱਚ ਕੈਂਪ ਲਗਾ ਕੇ ਜੋ ਕਿ ਇਸ ਦੇ ਵਿੱਚ ਟੈਸਟ ਕੀਤੇ ਜਾਂਦੇ ਨੇ। ਤਸਵੀਰਾਂ ਤੁਸੀਂ ਪਿੰਡ ਝੱਲੀਆਂ ਕਲਾਂ ਦੇਖ ਸਕਦੇ ਹੋ ਤੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ, ਟੈਸਟ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ।
7 ਵਜੇ ਤੋਂ ਬਾਅਦ ਤਾਂ ਵੀ ਆਏ ਆ।
ਹੁਣ ਕਰਾਏ ਜੀ। ਦੇਖੋ ਜੀ, ਤਸਵੀਰਾਂ ਦੇਖ ਸਕਦੇ ਹੋ। ਕੈਂਪ ਇਹਨਾਂ ਨੇ ਦਵਾਈਆਂ ਦਿੱਤੀਆਂ ਜਾ ਰਹੀਆਂ, ਟੈਸਟ ਕੀਤੇ ਜਾ ਰਹੇ ਹਨ। ਲਾਈਵ ਤਸਵੀਰਾਂ Daily news Chamkaur Sahib ਤੋਂ ਇਕਬਾਲ ਸਿੰਘ ਵਾਲੇ।